ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ, ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ।
ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ, ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ।
ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ, ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ।
ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ, ਐਸੇ ਰੰਗ ਵਿੱਚ ਰੰਗੇ ਰੰਗ ਉਤਰੋ ਨਾ।
ਰੰਗ ਉਤਰੇ ਨਾ ਜੀ, ਰੰਗ ਉਤਰੇ ਨਾ, ਰੰਗ ਉਤਰੇ ਨਾ ਜੀ, ਰੰਗ ਉਤਰੇ ਨਾ।
ਰੰਗ ਉਤਰੇ ਜੀ ਨਾ, ਰੰਗ ਉਤਰੇ ਜੀ ਨਾ, ਰੰਗ ਉਤਰੇ ਜੀ ਨਾ, ਰੰਗ ਉਤਰੇ ਜੀ ਨਾ।
ਰੰਗ ਉਤਰੇ ਨਾ ਜੀ, ਰੰਗ ਉਤਰੇ ਨਾ, ਰੰਗ ਉਤਰੇ ਨਾ ਜੀ, ਰੰਗ ਉਤਰੇ ਨਾ।
ਰੰਗ ਉਤਰੇ ਜੀ ਨਾ, ਰੰਗ ਉਤਰੇ ਜੀ ਨਾ, ਰੰਗ ਉਤਰੇ ਜੀ ਨਾ, ਰੰਗ ਉਤਰੇ ਜੀ ਨਾ।
ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ, ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ।
ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ, ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ।
ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ, ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ।
ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ, ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ।
ਐਸੇ ਰੰਗ ਵਿੱਚ ਰੰਗੋ ਰੰਗ ਨਾਮ ਵਾਲਾ ਹੋਵੇ, ਐਸੇ ਰੰਗ ਵਿੱਚ ਰੰਗੋ ਰੰਗ ਨਾਮ ਵਾਲਾ ਹੋਵੇ।
ਐਸੇ ਰੰਗ ਵਿੱਚ ਰੰਗੋ ਰੰਗ ਨਾਮ ਵਾਲਾ ਹੋਵੇ, ਐਸੇ ਰੰਗ ਵਿੱਚ ਰੰਗੋ ਰੰਗ ਨਾਮ ਵਾਲਾ ਹੋਵੇ।
ਐਸੇ ਰੰਗ ਵਿੱਚ ਰੰਗੋ ਰੰਗ ਨਾਮ ਵਾਲਾ ਹੋਵੇ, ਐਸੇ ਰੰਗ ਵਿੱਚ ਰੰਗੋ ਰੰਗ ਨਾਮ ਵਾਲਾ ਹੋਵੇ।
ਐਸੇ ਰੰਗ ਵਿੱਚ ਰੰਗੋ ਰੰਗ ਨਾਮ ਵਾਲਾ ਹੋਵੇ, ਐਸੇ ਰੰਗ ਵਿੱਚ ਰੰਗੋ ਰੰਗ ਨਾਮ ਵਾਲਾ ਹੋਵੇ।
ਨਾ ਹੋ ਧੋਤਿਆਂ ਹੀ ਜਾਵੇ, ਨਾ ਹੋ ਮੈਲ ਵਿੱਚ ਖੋਵੇ, ਨਾ ਹੋ ਧੋਤਿਆਂ ਹੀ ਜਾਵੇ, ਨਾ ਹੋ ਮੈਲ ਵਿੱਚ ਖੋਵੇ।
ਨਾ ਹੋ ਧੋਤਿਆਂ ਹੀ ਜਾਵੇ, ਨਾ ਉਹ ਮੈਲ ਵਿੱਚ ਖੋਵੇ, ਨਾ ਉਹ ਧੋਤਿਆਂ ਹੀ ਜਾਵੇ, ਨਾ ਉਹ ਮੈਲ ਵਿੱਚ ਖੋਵੇ।
ਨਾ ਹੋ ਧੋਤਿਆਂ ਹੀ ਜਾਵੇ, ਨਾ ਹੋ ਮੈਲ ਵਿੱਚ ਖੋਵੇ, ਨਾ ਹੋ ਧੋਤਿਆਂ ਹੀ ਜਾਵੇ, ਨਾ ਹੋ ਮੈਲ ਵਿੱਚ ਖੋਵੇ।
ਨਾ ਉਹ ਧੋਤਿਆਂ ਹੀ ਜਾਵੇ, ਨਾ ਉਹ ਮੈਲ ਵਿੱਚ ਖੋਏ, ਨਾ ਹੀ ਧੋਤਿਆਂ ਉਹ ਜਾਵੇ, ਨਾ ਹੀ ਮੈਲ ਵਿੱਚ ਖੋਵੇ।
ਤੇਰੇ ਨਾਮ ਦੇ ਖੁਮਾਰੀ ਦਾਤਾ ਉਤਰੇ ਨਾ, ਤੇਰੇ ਨਾਮ ਦੀ ਖੁਮਾਰੀ ਦਾਤਾ ਉਤਰੇ ਨਾ।
ਤੇਰੇ ਨਾਮ ਦੀ ਖੁਮਾਰੀ ਦਾਤਾ ਉਤਰੇ ਨਾ। ਤੇਰੇ ਨਾਮ ਦੀ ਖੁਮਾਰੀ ਦਾਤਾ ਉਤਰੇ ਨਾ।
ਤੇਰੇ ਨਾਮ ਦੀ ਖੁਮਾਰੀ ਦਾਤਾ ਉਤਰੇ ਨਾ। ਤੇਰੇ ਨਾਮ ਦੀ ਖੁਮਾਰੀ ਦਾਤਾ ਉਤਰੇ ਨਾ।
ਤੇਰੇ ਨਾਮ ਦੀ ਖੁਮਾਰੀ ਦਾਤਾ ਉਤਰੇ ਨਾ। ਤੇਰੇ ਨਾਮ ਦੀ ਖੁਮਾਰੀ ਦਾਤਾ ਉਤਰੇ ਨਾ।
ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ। ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ।
ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ। ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ।
ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ। ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ।
ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ। ਐਸੇ ਰੰਗ ਵਿੱਚ ਰੰਗੇ ਦਾਤਾ ਉਤਰੇ ਨਾ।
ਲਾਲ ਰੰਗ ਤਿਸ ਕੋ ਲਗਾ ਜਿਸ ਕੋ ਵਡ ਭਾਗਾ। ਲਾਲ ਰੰਗ ਤਿਸ ਕੋ ਲਗਾ ਜਿਸ ਕੋ ਵਡ ਭਾਗਾ।
ਲਾਲ ਰੰਗ ਤਿਸ ਕੋ ਲਗਾ ਜਿਸ ਕੇ ਹੈ ਵਡ ਭਾਗਾ। ਲਾਲ ਰੰਗ ਤਿਸ ਕੋ ਲਗਾ ਜਿਸ ਕੇ ਹੈ ਵਡ ਭਾਗਾ।
ਲਾਲ ਰੰਗ ਤਿਸ ਕੋ ਲਗਾ ਜਿਸ ਕੋ ਵਡ ਭਾਗਾ। ਲਾਲ ਰੰਗ ਤਿਸ ਕੋ ਲਗਾ ਜਿਸ ਕੋ ਵਡ ਭਾਗਾ।
ਲਾਲ ਰੰਗ ਤਿਸ ਕੋ ਲਗਾ ਜਿਸ ਕੋ ਵਡ ਭਾਗਾ। ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵੱਡੇ ਵਡ ਭਾਗਾ।
ਮੈਲਾ ਕਦੇ ਨ ਹੋਵੀ ਨਹਿ ਲਾਗੇ ਦਾਗਾ। ਮੈਲਾ ਕਦੇ ਨ ਹੋਵੀ ਨ ਲਾਗੇ ਦਾਗਾ।
ਮੈਲਾ ਕਦੇ ਨ ਹੋਈ ਨਾ ਲਾਗੇ ਦਾਗਾ। ਮੈਲਾ ਕਦੇ ਨ ਹੋਈ ਨਾ ਲੱਗੇ ਦਾਗਾ।
ਮੈਲਾ ਕਦੇ ਨ ਹੋਵੀ ਨ ਲਾਗੇ ਦਾਗਾ। ਮੈਲਾ ਕਦੇ ਨ ਹੋਵੀ ਨ ਲਾਗੇ ਦਾਗਾ।
ਮੈਲਾ ਕਦੇ ਨ ਹੋਵੀ ਨਾ ਲੱਗੇ ਦਾਗਾ। ਮੈਲਾ ਕਦੇ ਨ ਹੋਵੀ ਨਾ ਲੱਗੇ ਦਾਗਾ।
ਜੇ ਮਿਲਣਾ ਹੈ ਰੱਬ ਨੂੰ ਜਾਗੀ ਉੱਠ ਪ੍ਰਭਾਤ। ਜੇ ਮਿਲਣਾ ਹੈ ਰੱਬ ਨੂੰ ਜਾਗੀ ਉੱਠ ਪ੍ਰਭਾਤ।
ਜੇ ਮਿਲਣਾ ਹੈ ਰੱਬ ਨੂੰ ਜਾਗੀ ਉੱਠ ਪ੍ਰਭਾਤ। ਜੇ ਮਿਲਣਾ ਏ ਰੱਬ ਨੂੰ ਜਾਗੀ ਉੱਠ ਪ੍ਰਭਾਤ।
ਜੇ ਮਿਲਣਾ ਹੈ ਰੱਬ ਨੂੰ ਜਾਗੀ ਉੱਠ ਪ੍ਰਭਾਤ। ਜੇ ਮਿਲਣਾ ਹੈ ਰੱਬ ਨੂੰ ਜਾਗੀ ਉੱਠ ਪ੍ਰਭਾਤ।
ਜੇ ਮਿਲਣਾ ਹੈ ਰੱਬ ਨੂੰ ਜਾਗੀ ਉੱਠ ਪ੍ਰਭਾਤ। ਜੇ ਮਿਲਣਾ ਹੈ ਰੱਬ ਨੂੰ ਜਾਗੀ ਉੱਠ ਪ੍ਰਭਾਤ।
ਨਾਮ ਦਾਨ ਇਸ਼ਨਾਨ ਕਰ ਹੋਰ ਨਾ ਕਰਨੀ ਬਾਤ। ਨਾਮ ਦਾਨ ਇਸ਼ਨਾਨ ਕਰ ਹੋਰ ਨਾ ਕਰਨੀ ਬਾਤ।
ਨਾਮ ਦਾਨ ਇਸ਼ਨਾਨ ਕਰ ਹੋਰ ਨ ਕਰਨੀ ਬਾਤ। ਨਾਮ ਕਰਨਾ ਇਸ਼ਨਾਨ ਕਰ ਹੋਰ ਨ ਕਰਨੀ ਬਾਤ।
ਨਾਮ ਦਾਨ ਇਸ਼ਨਾਨ ਕਰ ਹੋਰ ਕਰ ਹੋਰ ਨ ਕਰਨੀ ਬਾਤ। ਨਾਮ ਦਾਨ ਇਸ਼ਨਾਨ ਕਰ ਹੋਰ ਨ ਕਰਨੀ ਬਾਤ।
ਨਾਮ ਦਾਨ ਇਸ਼ਨਾਨ ਕਰ ਹੋਰ ਨ ਕਰਨੀ ਬਾਤ। ਨਾਮ ਦਾਨ ਇਸ਼ਨਾਨ ਕਰ ਹੋਰ ਨ ਕਰਨੀ ਬਾਤ।
ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ।
ਨਾਮ ਖੁਮਾਰੀ ਨਾਨਕਾ ਚੜੀ ਰਵੇ ਦਿਨ ਰਾਤ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ।
ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ।
ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ।
ਤੇਰੇ ਨਾਮ ਦੇ ਖੁਮਾਰੀ ਦਾਤਾ ਉਤਰੇ ਨਾ। ਤੇਰੇ ਨਾਮ ਦੇ ਖੁਮਾਰੀ ਦਾਤਾ ਉਤਰੇ ਨਾ।
ਤੇਰੇ ਨਾਮ ਦੀ ਖੁਮਾਰੀ ਦਾਤਾ ਉਤਰੇ ਨਾ। ਤੇਰੇ ਨਾਮ ਦੀ ਖੁਮਾਰੀ ਦਾਤਾ ਉਤਰੇ ਨਾ।
ਤੇਰੇ ਨਾਮ ਦੀ ਖੁਮਾਰੀ ਦਾਤਾ ਉਤਰੇ ਨਾ। ਤੇਰੇ ਨਾਮ ਦੀ ਖੁਮਾਰੀ ਦਾਤਾ ਉਤਰੇ ਨਾ।
ਤੇਰੇ ਨਾਮ ਦੀ ਖੁਮਾਰੀ ਦਾਤਾ ਉਤਰੇ ਨਾ। ਤੇਰੇ ਨਾਮ ਦੀ ਖੁਮਾਰੀ ਦਾਤਾ ਉਤਰੇ ਨਾ।
ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ। ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ।
ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ। ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ।
ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ। ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ।
ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ। ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ।
ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ। ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ।
ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ। ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ।
ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ।
ਐਸੇ ਰੰਗ ਵਿੱਚ ਰੰਗੋ ਰੰਗ ਉਤਰੇ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।